ਸਭ ਤੋਂ ਪਹਿਲਾਂ ਵੀਡੀਓ ਵੇਖਣ ਵਾਲੇ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਰੋਜ਼ ਦੀ ਤਰ੍ਹਾਂ ਆਪਾਂ ਪਹੁੰਚ ਗਏ ਹਾਂ ਸਬਜ਼ੀ ਮੰਡੀ ਦੇ ਵਿੱਚ। ਅੱਜ ਫੇਰ ਗੱਲ ਕਰਾਂਗੇ ਕਿ ਕਿਹੜੀਆਂ ਸਬਜ਼ੀਆਂ ਦੇ ਰੇਟ ਚੜ੍ਹੇ ਨੇ ਤੇ ਕਿਹੜੀਆਂ ਸਬਜ਼ੀਆਂ ਦੇ ਰੇਟ ਵਧੇ ਨੇ। ਅੱਜ ਕਾਫੀ ਸਬਜ਼ੀਆਂ ਦੇ ਰੇਟ ਘਟੇ ਵੀ ਨੇ ਜੀ ਤੇ ਕਾਫੀ ਸਬਜ਼ੀਆਂ ਦੇ ਰੇਟ ਵਧੇ ਵੀ ਨੇ। ਸਭ ਤੋਂ ਪਹਿਲਾਂ ਉਹਨਾਂ ਭੈਣ ਭਰਾਵਾਂ ਨੂੰ ਬੇਨਤੀ ਹੈ ਜੋ ਸਾਡੀ ਵੀਡੀਓ ਨੂੰ ਪਹਿਲੀ ਵਾਰ ਵੇਖ ਰਹੇ ਨੇ ਜੀ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਜੀ। ਜਿਨ੍ਹਾਂ ਭੈਣ ਭਰਾਵਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਧੰਨਵਾਦ ਜੀ। ਤੇ ਸਭ ਤੋਂ ਪਹਿਲਾਂ ਜਿਹੜੀ ਅੱਜ ਗੱਲ ਕਰਾਂਗੇ ਜੀ, ਇੱਕ ਵਾਰੀ ਮੰਡੀ ਵੱਲ ਝਾਤ ਮਾਰ ਲਓ, ਤੁਹਾਨੂੰ ਪਿਆਜ਼ ਦੇ ਰੇਟਾਂ ਬਾਰੇ ਜਾਣਕਾਰੀ ਦੇਵਾਂਗੇ ਜੀ। ਮੰਡੀ ਪੂਰੀ ਭਰੀ ਹੋਈ ਹੈ ਜੀ। ਮੰਡੀ ਦੇ ਵਿੱਚ ਸਾਰੀਆਂ ਸਬਜ਼ੀਆਂ ਆਈਆਂ ਹੋਈਆਂ ਨੇ ਜੀ। ਗੋਭੀ, ਮਿਰਚ, ਸਭ ਕੁਝ ਆਇਆ ਹੋਇਆ ਜੀ। ਸਭ ਤੋਂ ਪਹਿਲਾਂ ਜਿਹੜੀ ਅੱਜ ਗੱਲ ਕਰਦੇ ਹਾਂ ਜੀ, ਉਹ ਆਪਾਂ ਪਿਆਜ਼ ਦੀ ਗੱਲ ਕਰਦੇ ਹਾਂ। ਦੋਸਤੋ, ਅੱਜ ਜਿਹੜੇ ਪਿਆਜ਼ ਦੇ ਰੇਟ ਨੇ ਤੁਹਾਨੂੰ ਪਹਿਲਾਂ ਹੀ ਦੱਸ ਦਈਏ ਜੀ, ਥੋੜ੍ਹੇ ਜਿਹੇ ਘੱਟ ਗਏ ਨੇ ਜੀ। ਪਿਆਜ਼ ਬਹੁਤ ਆਇਆ ਹੋਇਆ ਜੀ ਮੰਡੀ ਦੇ ਵਿੱਚ। ਜੇ ਗੱਲ ਕਰੀਏ 37-37 ਰੁਪਏ ਕਿਲੋ ਵਿਕਣ ਵਾਲੇ ਪਿਆਜ਼ ਦਾ ਰੇਟ ਜੀ ਅੱਜ 33 ਰੁਪਏ ਕਿਲੋ ਆ ਗਿਆ ਜੀ, ਯਾਨੀ ਕਿ ਘੱਟ ਗਏ ਨੇ ਜੀ। ਇਹ ਪਿਆਜ਼ ਦੇ ਰੇਟ ਇਸ ਤੋਂ ਪਹਿਲਾਂ ਸੀਗੇ ਜਿਹੜੇ 37 ਰੁਪਏ ਕਿਲੋ ਤੱਕ ਵਿਕ ਰਹੇ ਸੀ ਜੀ, ਅੱਜ 33 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕਿਆ ਜੀ। ਬਹੁਤ ਸਾਰਾ ਪਿਆਜ਼ ਪਿਆ ਜੀ। ਇਹਦੇ ਨਾਲ ਨਾਲ ਤੁਹਾਨੂੰ ਜੀ ਆਲੂ ਦੀ ਗੱਲ ਕਰੀਏ ਤਾਂ ਆਲੂ ਦਾ ਗੱਟਾ ਜਿਹੜਾ 950 ਰੁਪਏ ਦਾ ਵਿਕ ਰਿਹਾ ਜੀ। ਇਹ ਗੱਟਾ ਊਂ ਤਾਂ ਵੈਸੇ 50 ਕਿਲੋ ਦਾ ਕਹਿ ਦਿੰਦੇ ਨੇ, ਇਹਦਾ weight 47 ਤੋਂ 48 ਕਿਲੋ ਹੁੰਦਾ ਜੀ। ਤੇ ਜਿਹੜਾ ਪਿਆਜ਼ ਦਾ ਗੱਟਾ ਇਹ ਤੋਲ ਕੇ ਦਿੰਦੇ ਆ, ਜੋ ਬਿਨਾਂ ਤੋਲਾ ਗੱਟੇ ਦਾ ਹਿਸਾਬ ਹੁੰਦਾ ਜੀ। ਇਸ ਤੋਂ ਬਾਅਦ ਜੇ ਗਾਜਰ ਦੀ ਗੱਲ ਕਰੀਏ ਦੋਸਤੋ, ਗਾਜਰ ਦਾ ਰੇਟ ਆ ਜਿਹੜਾ 20-22 ਰੁਪਏ ਕਿਲੋ ਹੈ ਜੀ। ਗਾਜਰ ਪੂਰੀ ਟੌਪ ਦੀ ਹੈ ਜੀ, ਯਾਨੀ ਕਿ ਇੱਕ ਨੰਬਰ ਗਾਜਰ ਆ ਜੀ। ਜੇਕਰ ਬਤਾਊਂ ਦੀ ਗੱਲ ਕਰੀਏ ਦੋਸਤੋ, ਬਤਾਊਂ ਦੇ ਜਿਹੜੇ ਰੇਟ ਨੇ ਇਹ ਚੱਲ ਰਹੇ ਆ ਜੀ 30 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਜੇ ਗੱਲ ਕਰੇਲੇ ਦੀ ਕਰੀਏ ਨਾਲ ਹੀ ਪਏ ਦੀ ਦੋਸਤੋ, ਕਰੇਲੇ ਦਾ ਰੇਟ ਆ ਜਿਹੜਾ ਕਾਫੀ ਵੱਧ ਗਿਆ ਜੀ। ਕਰੇਲੇ ਦਾ ਰੇਟ ਆ ਜਿਹੜਾ 50 ਰੁਪਏ ਕਿਲੋ ਹੋ ਗਿਆ ਜੀ। ਇੱਕ ਵਾਰ ਫੇਰ ਝਾਤ ਮਾਰ ਲਓ ਜੀ, 50 ਰੁਪਏ ਕਿਲੋ ਹੋ ਗਿਆ ਜੀ। ਜੇਕਰ ਕੱਦੂ ਦੀ ਗੱਲ ਕਰੀਏ ਦੋਸਤੋ, ਕੱਦੂ ਦੇ ਰੇਟ ਨੇ ਜਿਹੜੇ ਕਾਫੀ ਘੱਟ ਗਏ ਨੇ ਜੀ। 55, 50-55 ਵਿਕਣ ਵਾਲਾ ਕੱਦੂ ਅੱਜ 35 ਤੋਂ 40 ਰੁਪਏ ਕਿਲੋ ਮੰਡੀ ਦੇ ਵਿੱਚ ਵਿਕਿਆ ਜੀ। ਅੱਜ ਰੇਟ ਥੋੜ੍ਹੇ ਜਿਹੇ ਘੱਟ ਨੇ ਜੀ ਇਸ ਕੱਦੂ ਦੇ। ਕੱਦੂ ਇੱਕ ਨੰਬਰ ਹੈ ਜੀ, ਤੁਸੀਂ ਖੁਦ ਦੇਖ ਸਕਦੇ ਹੋ ਜੀ। ਬਹੁਤ ਸੋਹਣਾ ਕੱਚਾ ਕੱਦੂ ਹੈ ਜੀ। ਅੱਗੇ ਗੱਲ ਕਰਾਂਗੇ ਦੋਸਤੋ ਗੋਭੀ ਦੀ। ਗੋਭੀ ਦੀ ਗੱਲ ਕਰੀਏ ਤਾਂ ਗੋਭੀ ਦੇ ਰੇਟ ਨੇ ਜਿਹੜੇ ਉਹੀ 45-50 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਗੋਭੀ ਬਹੁਤ ਆਈ ਹੋਈ ਹੈ ਜੀ ਮੰਡੀ ਦੇ ਵਿੱਚ, ਹਿਮਾਚਲ ਵਾਲੀ ਗੋਭੀ ਹੈ ਜੀ।
ਇਸ ਤੋਂ ਬਾਅਦ ਕਿਸੇ ਹੋਰ ਗੱਲ ਕਰੀਏ ਤਾਂ ਦੋਸਤੋ, ਜੇ ਮਟਰ ਦੀ ਗੱਲ ਕਰੀਏ ਤਾਂ ਦੋਸਤੋ, ਮਟਰ ਦੇ ਰੇਟ ਨੇ ਜਿਹੜੇ ਕਾਫੀ ਘਟ ਗਏ ਨੇ, ਅੱਜ 90 ਰੁਪਏ ਕਿਲੋ ਵਿਕਿਆ ਜੀ। ਜੇਕਰ ਸੱਲੀ ਦੀ ਗੱਲ ਕਰੀਏ ਦੋਸਤੋ, ਸੱਲੀ ਦੇ ਰੇਟ ਵੀ ਉੱਥੇ ਹੀ ਚੱਲ ਰਹੇ ਨੇ ਪਹਿਲਾਂ ਵਾਲੀ ਜਗ੍ਹਾ ਤੇ, 15 ਰੁਪਏ ਕਿਲੋ ਜੀ, ਯਾਨੀ ਕਿ ਪ੍ਰਤੀ ਕਿਲੋ 15 ਰੁਪਏ ਵਿਕ ਰਹੀ ਹੈ ਜੀ। ਕਾਫੀ ਦਿਨਾਂ ਤੋਂ ਇੱਥੇ ਹੀ ਰੇਟ ਚੱਲ ਰਹੇ ਨੇ, ਨਾ ਘਟੇ ਨੇ ਤੇ ਨਾ ਵਧੇ ਨੇ ਜੀ। ਇਹ ਸੱਲੀ ਦੇ ਰੇਟ ਨੇ ਜੀ। ਇਸ ਤੋਂ ਬਾਅਦ ਨਿੰਬੂ ਦੀ ਗੱਲ ਕਰਦੇ ਹਾਂ ਦੋਸਤੋ, ਨਿੰਬੂ ਦੇ ਰੇਟ ਨੇ ਜਿਹੜੇ 60 ਤੋਂ 65 ਰੁਪਏ ਕਿਲੋ ਤੱਕ ਵਿਕ ਰਿਹਾ ਜੀ, ਯਾਨੀ ਕਿ ਨਿੰਬੂ ਦੇ ਰੇਟ ਕਾਫੀ ਘਟ ਗਏ ਨੇ ਜੀ। ਯਾਨੀ ਕਿ ਪਹਿਲਾਂ ਨਿੰਬੂ ਜੀ 100 ਰੁਪਏ ਕਿਲੋ ਤੱਕ ਵੀ ਵਿਕ ਗਿਆ ਇਹ ਤੋਂ ਕਾਫੀ ਦਿਨ ਪਹਿਲਾਂ, ਫਿਰ 70-80 ਚੱਲੀ ਗਿਆ ਜੀ, ਅੱਜ ਯਾਨੀ ਕਿ ਘਟ ਗਿਆ ਜੀ ਰੇਟ। ਜੇ ਦੋਸਤੋ ਟਮਾਟਰ ਦੀ ਗੱਲ ਕਰੀਏ ਤਾਂ ਟਮਾਟਰ ਦੇ ਰੇਟ ਨੇ ਜਿਹੜੇ ਉਹੀ 40-45 ਰੁਪਏ ਕਿਲੋ ਚੱਲ ਰਹੇ ਨੇ ਜੀ, 40 ਤੋਂ 45 ਰੁਪਏ ਕਿਲੋ ਤੱਕ ਵਿਕ ਰਿਹਾ ਅੱਜ ਵੀ ਟਮਾਟਰ। ਜੇਕਰ ਦੋਸਤੋ ਅਰਬੀ ਦੀ ਗੱਲ ਕਰਦਾ ਤਾਂ ਅਰਬੀ ਦਾ ਰੇਟ ਉਹੀ 45 ਤੋਂ 50 ਰੁਪਏ ਚੱਲ ਰਿਹਾ ਜੀ, ਕਾਫੀ ਦਿਨਾਂ ਤੋਂ ਇੱਥੇ ਹੀ ਟਿਕੇ ਹੋਏ ਨੇ ਇਹ ਅਰਬੀ ਦੇ ਰੇਟ। ਇਸ ਤੋਂ ਬਾਅਦ ਗਾਜਰ ਦੀ ਗੱਲ ਕਰਦੇ ਹਾਂ ਦੋਸਤੋ, ਜਿਹੜੇ ਗਾਜਰ ਦੇ ਰੇਟ ਨੇ ਉਹ 20-22 ਰੁਪਏ ਕਿਲੋ ਚੱਲ ਰਹੇ ਨੇ ਜੀ। ਇਹ ਕਾਫੀ ਦਿਨਾਂ ਤੋਂ ਗਾਜਰ ਦੇ ਰੇਟ ਇੱਥੇ ਹੀ ਚੱਲ ਰਹੇ ਨੇ ਜੀ। ਇੱਧਰ ਬਾਈ ਜੀ ਅਰਬੀ ਪਾ ਰਹੇ ਨੇ, ਅਰਬੀ ਬਹੁਤ ਸੋਹਣੀ ਹੈ ਜੀ। ਇਸ ਤੋਂ ਬਾਅਦ ਦੋਸਤੋ ਹੋਰ ਕਿਸੇ ਸਬਜ਼ੀ ਦੀ ਗੱਲ ਕਰੀਏ ਤਾਂ ਬਾੜ ਕਰੇਲੇ ਦੀ ਗੱਲ ਕਰਾਂਗੇ। ਜਿਹੜੇ ਬਾੜ ਕਰੇਲੇ ਦੇ ਰੇਟ ਨੇ ਜੀ ਉੱਥੇ ਹੀ ਖੜ੍ਹੇ ਹੋਏ ਨੇ, ਯਾਨੀ ਕਿ 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਿਹਾ ਜੀ। ਇਹ ਰੇਟ ਕਾਫੀ ਦਿਨਾਂ ਤੋਂ ਦੋਸਤੋ ਇੱਥੇ ਹੀ ਚੱਲ ਰਹੇ ਨੇ ਜੀ, 100 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਹੀ ਵਿਕ ਰਹੇ ਨੇ ਜੀ ਬਾੜ ਕਰੇਲੇ, ਜਾਣੀ ਛੋਟੇ ਕਰੇਲੇ। ਇਹ ਛੋਟੇ ਕਰੇਲਾ ਰੇਟ ਤੁਹਾਨੂੰ ਦੱਸ ਦਿੱਤਾ ਜੀ। ਅੱਗੇ ਕਿਸੇ ਹੋਰ ਸਬਜ਼ੀ ਵੱਲ ਵਧਦੇ ਹਾਂ ਜੀ। ਉਹ ਸਾਹਮਣੇ ਟਮਾਟਰ ਪਏ ਨੇ, ਟਮਾਟਰ ਦੇ ਰੇਟ ਵੀ ਦੋਸਤੋ ਪਹਿਲਾਂ ਵੀ ਤੁਹਾਨੂੰ ਦੱਸ ਦਿੱਤੇ, ਯਾਨੀ ਕਿ 40 ਤੋਂ 42, 45 ਤੱਕ ਵੀ ਵਿਕ ਗਿਆ ਜੀ ਟਮਾਟਰ। ਟਮਾਟਰ ਦੇ ਰੇਟ ਕਾਫੀ ਵਧੇ ਹੋਏ ਨੇ ਦੋਸਤੋ। ਜੇਕਰ ਤੋਰੀ ਇੱਧਰ ਵੀ ਪਿਆ ਜੀ ਟਮਾਟਰ, ਇਸ ਤੋਂ ਨਾਲ ਨਾਲ ਟਮਾਟਰ ਦੇ ਰੇਟ ਤੁਹਾਨੂੰ ਦੱਸ ਦਿੰਦੇ। ਤੋਰੀ ਦੀ ਗੱਲ ਕਰੀਏ ਤਾਂ ਦੋਸਤੋ ਤੋਰੀ ਦੇ ਰੇਟ ਕਾਫੀ ਜ਼ਿਆਦਾ ਵਧੇ ਹੋਏ ਨੇ, 60 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਗਈ ਆ। ਨਾਲ ਹੀ ਪਈ ਤੋਰੀ ਤੁਸੀਂ ਦੇਖ ਲਈ ਹੋਣੀ ਜੀ। ਜੇਕਰ ਦੋਸਤੋ ਚਿੱਬੜ ਦੀ ਗੱਲ ਕਰੀਏ, ਚਿੱਬੜ ਦੇ ਰੇਟ 40 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ। ਮੰਡੀ ਦੇ ਵਿੱਚ ਨੇ ਜੀ। ਇਹ ਸੁਨਾਮ ਸ਼ਹਿਰ ਦੀ ਮੰਡੀ ਹੈ ਜੀ, ਸੁਨਾਮ ਸੰਗਰੂਰ, ਸੰਗਰੂਰ ਜ਼ਿਲ੍ਹਾ ਪੈਂਦਾ ਜੀ, ਸੁਨਾਮ ਸ਼ਹਿਰ ਦੀ ਮੰਡੀ ਹੈ ਜੀ। ਦੋਸਤੋ ਚਿੱਬੜ ਦੇ ਰੇਟ ਤੁਹਾਨੂੰ ਦੱਸ ਦਿੱਤੇ ਨੇ। ਅੱਗੇ ਕਿਸੇ ਹੋਰ ਜੇਕਰ ਅਚਾਰੀ ਅੰਬ ਦੀ ਕਰੀਏ ਦੋਸਤੋ, ਅਚਾਰੀ ਅੰਬ ਦੇ ਰੇਟ 18 ਰੁਪਏ ਕਿਲੋ ਤੱਕ ਚੱਲ ਰਹੇ ਨੇ ਜੀ ਅੱਜ, ਯਾਨੀ ਕਿ ਥੋੜ੍ਹੇ ਜਿਹੇ ਰੇਟ ਵਧੇ ਹੋਏ ਆ ਜੀ, ਮਾਮੂਲੀ ਜਿਹੇ, ਪਹਿਲਾਂ ਨਾਲੋਂ ਰੇਟ ਵੱਧ ਗਏ ਨੇ ਜੀ। ਇੱਧਰ ਨਿਗਾਹ ਮਾਰ ਲਓ, ਹੋਰ ਵੀ ਅੰਬ ਬਥੇਰਾ ਪਿਆ ਜੀ।
ਜਾਣੀ ਕਿ 18 ਰੁਪਏ ਪ੍ਰਤੀ ਕਿਲੋ ਤੱਕ ਚੱਲ ਰਿਹਾ ਜੀ। ਹੁਣ ਰੇਟ ਵੱਧ ਗਏ ਨੇ, ਪਹਿਲਾਂ 15 ਕੁ ਚੱਲਦਾ ਹੁੰਦਾ ਸੀ, 3 ਕੁ ਰੁਪਏ ਵਾਧਾ ਹੋ ਰਿਹਾ ਜੀ। ਇੱਧਰ ਵੀ ਗਾਜਰ ਦਾ ਪਤਾ ਕੀਤਾ ਤਾਂ 22 ਰੁਪਏ ਕਿਲੋ ਬੋਲ ਰਹੇ ਨੇ ਜੀ। ਜੇਕਰ ਖੀਰੇ ਦੀ ਕਰੀਏ ਦੋਸਤੋ, ਇਹ 45 ਰੁਪਏ ਕਿਲੋ ਤੱਕ ਵਿਕ ਰਿਹਾ ਜੀ ਚਾਈਨੀਜ਼ ਖੀਰਾ। ਅਰਬੀ ਦਾ ਤੁਹਾਨੂੰ ਰੇਟ ਦੱਸ ਹੀ ਦਿੱਤਾ, 45 ਤੋਂ 50 ਰੁਪਏ ਜੀ। ਟਮਾਟਰ ਦੇ ਰੇਟ ਬਾਰੇ ਵੀ ਤੁਹਾਡੇ ਨਾਲ ਗੱਲ ਕੀਤੀ ਸੀ ਦੋਸਤੋ, ਉਹ ਵੀ 40 ਤੋਂ 45 ਰੁਪਏ ਕਿਲੋ ਚੱਲ ਰਿਹਾ ਜੀ। ਜੇਕਰ ਦੋਸਤੋ ਨਿੰਬੂ ਦੀ ਗੱਲ ਕਰੀਏ, ਨਿੰਬੂ ਤੁਹਾਨੂੰ ਪਹਿਲਾਂ ਵੀ ਦੱਸ ਦਿੱਤਾ, ਨਿੰਬੂ ਦੇ ਰੇਟ 65 ਕੁ ਰੁਪਏ ਤੱਕ ਹੀ ਚੱਲ ਰਹੇ ਨੇ ਜੀ। ਅੱਜ ਘਟੇ ਹੋਏ ਨੇ ਰੇਟ ਜੀ, ਇਸ ਤੋਂ ਘੱਟ ਵੀ ਵਿਕ ਰਿਹਾ, ਯਾਨੀ ਕਿ ਕੁਆਲਿਟੀ ਦੇ ਅਨੁਸਾਰ ਹੁੰਦੇ ਆ ਸਾਰੇ ਰੇਟ। ਜੇਕਰ ਦੋਸਤੋ ਚੌਲੇ ਦੀ ਗੱਲ ਕਰੀਏ ਤਾਂ ਚੌਲੇ ਦੇ ਰੇਟ ਨੇ ਜਿਹੜੇ ਉਹ ਕਾਫੀ ਨੇ ਜੀ, 40 ਰੁਪਏ ਕਿਲੋ ਤੱਕ ਵਿਕ ਰਿਹਾ ਜੀ। ਇਸ ਤੋਂ ਵੱਧ ਵੀ ਵਿਕ ਰਿਹਾ, 40-45 ਰੁਪਏ ਕਿਲੋ ਤੱਕ ਵੀ ਵਿਕਿਆ ਜੀ। ਇਹ ਚੌਲੇ ਦੇ ਰੇਟ ਰਹੇ ਨੇ ਜੀ ਅੱਜ ਦੇ। ਜੇਕਰ ਕਰੇਲੇ ਦੀ ਗੱਲ ਕਰੀਏ ਦੋਸਤੋ, ਕਰੇਲਾ ਜੋ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ 50 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵਿਕ ਰਿਹਾ ਜੀ। ਕਾਫੀ ਦਿਨ ਪਹਿਲਾਂ ਜਿਹੜਾ ਕਰੇਲਾ ਵਿਕ ਰਿਹਾ ਸੀਗਾ ਜੀ 20-25 ਰੁਪਏ ਕਿਲੋ, ਅੱਜ ਰੇਟ ਵੱਧ ਗਏ ਨੇ ਜੀ। ਜੇਕਰ ਟਿੰਡੋ ਦੀ ਗੱਲ ਕਰੀਏ, ਟਿੰਡੋ ਜੀ 45 ਤੋਂ 50 ਰੁਪਏ ਕਿਲੋ ਤੱਕ ਵਿਕੀ ਹੈ ਜੀ। ਬੈਂਗਣ ਦੀ ਗੱਲ ਕਰੀਏ ਦੋਸਤੋ, ਬੈਂਗਣ 30 ਤੋਂ 35 ਰੁਪਏ ਕਿਲੋ ਰਹਿ ਗਿਆ ਜੀ ਅੱਜ। ਬੈਂਗਣ ਦੇ ਰੇਟ ਦੋਸਤੋ ਥੋੜ੍ਹੇ ਜਿਹੇ ਘੱਟ ਗਏ ਨੇ ਜੀ। ਦੋਸਤੋ, ਅੱਗੇ ਤੁਹਾਨੂੰ ਟਮਾਟਰ ਦੀ ਗੱਲ ਵੀ ਦੱਸ ਦਿੱਤੀ ਹੈ ਜੀ, 40 ਤੋਂ 45 ਰੁਪਏ ਕਿਲੋ ਤੱਕ ਵਿਕ ਗਿਆ ਜੀ। ਭਿੰਡੀ ਦੀ ਗੱਲ ਕਰੀਏ ਤਾਂ ਦੋਸਤੋ 40 ਰੁਪਏ ਕਿਲੋ ਤੱਕ ਵਿਕੀ ਹੈ ਜੀ ਅੱਜ, 35 ਤੋਂ 40 ਰੁਪਏ ਕਿਲੋ ਤੱਕ ਵਿਕੀ ਆ। ਇਹ ਸਨ ਮੰਡੀ ਦੇ ਵਿੱਚ ਅੱਜ ਦੇ ਭਿੰਡੀ ਦੇ ਰੇਟ ਜੀ। ਤੇ ਵੀਡੀਓ ਵੇਖਣ ਲਈ ਸ਼ੁਕਰੀਆ, ਮਿਹਰਬਾਨੀ, ਧੰਨਵਾਦ ਜੀ ਸਾਰੇ ਵੀਰਾਂ ਦਾ।